ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹ ਸੁੱਕ ਜਾਂਦੇ ਵਾਂਗ ਕਾਨਿਆਂ ਦੇ। ਕੁਝ ਸੁੱਕ ਜਾਂਦੇ, ਕੁਝ ਮੁੱਕ ਜਾਂਦੇ, ਉਹ ਨਾਲ ਹੀ ਲੋਕਾਂ ਦੇ ਤਾਨਿਆਂ ਦੇ। ਉਹ ਨਾਲ ਹੀ ਲੋਕਾਂ ਦੇ ਤਾਨਿਆਂ ਦੇ।
ਮੈਂ ਥੱਕ ਗਈ ਹਾਂ। ਹੁਣ ਤਾਂ ਹੰਝੂ ਵੀ ਸੁੱਕ ਗਏ। ਦਿਲ ਖਾਲੀ ਹੋ ਗਿਆ। ਲੋਕ ਕਹਿੰਦੇ ਸੀ ਇਸ਼ਕ ਰੱਬ ਹੁੰਦਾ, ਪਰ ਮੈਂ ਤਾਂ ਜਿਉਂਦੇ ਜੀ ਇਸ਼ਕ ਵਿੱਚ ਮਰ ਗਈ ਹਾਂ।
ਇੱਕ ਪੰਛੀ ਹੁੰਦਾ ਸੀ, ਜੰਗਲ ਦੇ ਵਿੱਚ ਉੱਡਦਾ, ਖੁੱਲ੍ਹੇ ਅਸਮਾਨ ਦੇ ਵਿੱਚ ਉੱਡਦਾ। ਜਿਸ ਟਾਹਣੀ ਤੇ ਦਿਲ ਕਰਦਾ, ਉਸੇ ਤੇ ਬੈਠ ਜਾਂਦਾ। ਫੇਰ ਇੱਕ ਦਿਨ ਇੱਕ ਸ਼ਿਕਾਰੀ ਆਇਆ, ਉਹਨੇ ਚੋਗਾ ਪਾਇਆ। ਪੰਛੀ ਨੂੰ ਲੱਗਿਆ ਕਿ ਮੈਨੂੰ ਮੇਰਾ ਰਖਵਾਲਾ ਮਿਲ ਗਿਆ ਏ। ਸ਼ਿਕਾਰੀ ਨੇ ਪੰਛੀ ਨੂੰ ਪਿੰਜਰੇ ਦੇ ਵਿੱਚ ਕੈਦ ਕਰ ਲਿਆ। ਪੰਛੀ ਸਾਰੀ ਉਮਰ ਇਹੀ ਸਮਝਦਾ ਰਿਹਾ ਕਿ ਮੈਂ ਪਿਆਰ ਦੇ ਵਿੱਚ ਆਂ। ਹਕੀਕਤ ਵਿੱਚ ਪੰਛੀ ਕੈਦ ਵਿੱਚ ਸੀ।
ਕੀ ਮੈਂ ਵੀ ਕੈਦ ਵਿੱਚ ਸੀ?
ਜੇਕਰ ਦਿਲ ਤੋੜਨ ਵਾਲਾ ਰੱਬ ਹੁੰਦਾ ਤਾਂ ਤੂੰ ਮੇਰੇ ਕੋਲ ਨਾ ਆਉਂਦੀ, ਤੂੰ ਉਸ ਦੇ ਦੁਆਰੇ ਤੇ ਜਾਂਦੀ, ਉਹਦੇ ਹੱਥ ਜੋੜਦੀ।
ਮੈਂ ਵੀ ਉੱਡਣਾ ਚਾਹੁੰਦੀ ਹਾਂ।
ਉੱਡ ਜਾ ਚਿੜੀਏ, ਸਾਰਾ ਆਸਮਾਨ ਤੇਰਾ ਏ।
ਇਸ਼ਕ ਜ਼ੰਜੀਰਾਂ ਵਿੱਚ ਨਹੀਂ, ਪੰਛੀਆਂ ਦੇ ਪਰਾਂ ਵਿੱਚ ਹੁੰਦਾ ਏ। ਜਿੱਥੇ ਕੈਦ ਹੋਵੇ ਮੁਹੱਬਤ, ਉੱਥੇ ਰੱਬ ਵੀ ਨਾ ਰਹਿੰਦਾ ਏ।